ਸਰ, ਕੀ ਪ੍ਰੋਗਰਾਮ ਹੈ ਅੱਜ ਦਾ ਜਿਹੜਾ?
ਅੱਜ ਦਾ ਆਪਾਂ ਵਰਲਡ ਹਾਰਟ ਡੇ ਮਨਾਉਣ ਜਾ ਰਹੇ ਹਾਂ ਤੇ ਵਰਲਡ ਹਾਰਟ ਡੇ ਦਾ ਮਕਸਦ ਇਹ ਹੈ ਵੀ ਜਾਗਰੂਕਤਾ ਪੈਦਾ ਕਰਨਾ ਕਿ ਬਈ ਸਾਨੂੰ ਆਪਣੇ ਦਿਲ ਨੂੰ ਤੰਦਰੁਸਤ ਰੱਖਣਾ ਚਾਹੀਦਾ, ਦਿਲ ਦਾ ਖਿਆਲ ਦੇਖ- ਅ, ਰੱਖਣਾ ਚਾਹੀਦਾ ਹੈ। ਆਪਾਂ ਦੇਖਦੇ ਹਾਂ ਔਰ ਸੁਣਦੇ ਹਾਂ ਕਿ ਇਹ ਜਿਹੜੀ ਦਿਲ ਦੀ ਬਿਮਾਰੀ ਹੈ, ਇਹ ਚਾਲੀ ਸਾਲ ਤੇ ਯੰਗਸਟਰ ਦੇ ਵਿੱਚ, ਖਾਸ ਕਰਕੇ ਜਿਹੜੇ ਕਿ ਨੌਜਵਾਨ ਜਿਹੜੇ ਬੋਡੀ ਬਿਲਡਿੰਗ ਕਰਦੇ ਆ, ਉਹਨਾਂ 'ਚ ਵੀ ਆ ਰਹੀ ਹੈ। ਤਾਂ ਇਹ ਜਿਹੀਆਂ ਕਿਹੜੀਆਂ ਚੀਜ਼ਾਂ ਹੈ ਜਿਨ੍ਹਾਂ ਦੇ ਲਈ ਸਾਨੂੰ ਧਿਆਨ ਰੱਖਣਾ ਚਾਹੀਦਾ, ਉਹਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ। ਜਿਵੇਂ ਕਿ ਸਾਨੂੰ ਪਹਿਲੀ ਗੱਲ ਹੈ, ਹਾਰਟ ਦਾ ਖਿਆਲ ਵਾਸਤੇ ਨਸ਼ਾ ਨਹੀਂ ਕਰਨਾ ਚਾਹੀਦਾ, ਤੰਬਾਕੂ, ਸਿਗਰਟ, ਬੀੜੀ, ਜ਼ਰਦਾ ਜਾਂ ਸ਼ਰਾਬ ਨਹੀਂ ਪੀਣੀ ਚਾਹੀਦੀ। ਫਿਰ ਸਾਨੂੰ ਆਪਾਂ ਨੂੰ ਅ, ਜਿਹੜੀ ਹੈ ਇਹ ਹੈਲਦੀ ਡਾਈਟ ਲੈਣੀ ਚਾਹੀਦੀ ਹੈ। ਹੈਲਦੀ ਡਾਈਟ ਤੋਂ ਭਾਵ ਹੈ ਬੈਲੈਂਸ ਡਾਈਟ, ਜਿਹਦੇ ਵਿੱਚ ਸਾਨੂੰ ਵੈਸਟਰਨਾਈਜੇਸ਼ਨ ਨਹੀਂ ਕਰਨੀ ਚਾਹੀਦੀ, ਜਿਵੇਂ ਕਿ ਫਾਸਟ ਫੂਡ, ਪੀਜ਼ਾ, ਬਰਗਰ, ਇਹ ਕੋਲਡ ਡਰਿੰਕਸ ਵਗੈਰਾ ਤੋਂ ਸਾਨੂੰ ਨਹੀਂ ਅ, ਪਰਹੇਜ਼ ਕਰਨਾ ਚਾਹੀਦਾ ਹੈ। ਤੇ ਉਸ ਤੋਂ ਬਾਅਦ ਜਿਹੜਾ ਮੇਨ ਇੰਪੋਰਟੈਂਟ ਹੈ ਵੀ ਸਾਨੂੰ ਪੰਤਾਲੀ ਮਿੰਟ ਬ੍ਰਿਸਕ ਵਾਕ ਡੇਲੀ ਕਰਨੀ ਚਾਹੀਦੀ ਹੈ, ਜਿਸ ਦੇ ਨਾਲ ਸਾਡਾ ਹਾਰਟ ਹੈ ਤੰਦਰੁਸਤ ਰਹਿੰਦਾ, ਕਿਉਂਕਿ ਦਿਲ ਇਹੋ ਜਿਹਾ ਅੰਗ ਹੈ ਜਿਹੜਾ ਚੌਵੀ ਘੰਟੇ ਕੰਮ ਕਰਦਾ ਹੈ, ਇਹ ਅਣਥੱਕ ਹੈ। ਸਾਨੂੰ ਇਹਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ।
ਸਰ, ਬੱਚਿਆਂ ਲਈ ਕੀ ਮੈਸੇਜ ਦੋਗੇ?
ਬੱਚਿਆਂ ਦੇ ਲਈ ਇਹ ਮੈਸੇਜ ਹੈ ਕਿ ਮਿਨੀਮਮ ਸਕਰੀਨ ਟਾਈਮ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਆਪਾਂ ਦੇਖਦੇ ਜਾ ਰਹੇ ਹਾਂ ਕਿ ਉਹ ਬਹੁਤ ਜ਼ਿਆਦਾ ਸਕਰੀਨ ਤੇ ਸਮਾਂ ਬਿਤਾਉਂਦੇ ਨੇ ਅਤੇ ਉਹ ਜਿਹੜਾ ਫਾਸਟ ਫੂਡ ਵਗੈਰਾ ਹੈ, ਉਹ ਜ਼ਿਆਦਾ ਲੈਂਦੇ ਨੇ। ਤੇ minimum screen time, healthy lifestyle. Healthy lifestyle ਤੋਂ ਭਾਵ ਹੈ ਕਿ ਆਪਣੀ ਖੁਰਾਕ ਤੇ ਐਕਸਰਸਾਈਜ਼ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਇਹ ਦੋ ਹੀ ਕਾਰਨ ਹੈ ਜਿਹਦੇ ਕਰਕੇ ਬੱਚਿਆਂ ਦਾ ਵਜ਼ਨ ਵੱਧਦਾ ਹੈ ਤੇ ਬਿਮਾਰੀਆਂ ਅੱਗੇ ਹਾਰਟ ਦੀਆਂ ਤੇ ਹੋਰ ਫੈਲਦੀਆਂ ਨੇ।
ਬੱਚੇ ਜਿਹੜੇ ਜਿੰਮ ਕਰਨ ਲੱਗ ਜਾਂਦੇ ਆ, ਕਿੰਨੀ ਕੁ ਉਮਰ ਤੋਂ ਜਿਹੜਾ ਹੈ ਜਿੰਮ ਲਾਉਣਾ ਚਾਹੀਦਾ ਉਹਨਾਂ ਨੂੰ?
ਜਿਮ ਜਿਹੜਾ ਹੈਗਾ, ਉਹ ਕਿਸੇ ਵੀ ਉਮਰ ਤੋਂ ਕਰ ਸਕਦੇ ਆ, ਪਰ ਇਹ ਜਿਮ ਸਾਨੂੰ ਪ੍ਰੀਕਾਸ਼ਨਰੀ ਕਰਨਾ ਚਾਹੀਦਾ। ਇਹ ਨਹੀਂ ਹੈ ਕਿ ਵੀ ਕਈ ਬੱਚੇ ਕੀ ਕਰਦੇ ਆ ਕਿ ਉਹ ਜਿਮ ਜਾਂਦੇ ਨੇ, ਵਿਗਰਸਲੀ ਐਕਟੀਵਿਟੀ ਕਰਦੇ ਆ ਸ਼ੁਰੂ ਦੇ ਵਿੱਚ ਹੀ, ਜਿਸ ਦੇ ਕਰਕੇ ਪਹਿਲਾਂ ਕੋਈ ਅਗਰ ਬਲੋਕੇਜ ਹੋਵੇ, ਮਾਈਨਰ ਸੀ ਏ ਡੀ ਹੁੰਦੀ ਹੈ, ਉਹ ਫਿਰ ਅੱਗੇ ਵੱਡਾ ਰੂਪ ਧਾਰਨ ਕਰ ਲੈਂਦੀ ਹੈ। ਜਿਮ ਕਰਨ ਤੋਂ ਪਹਿਲਾਂ ਇੱਕ ਡਾਕਟਰੀ ਸਲਾਹ ਲੈ ਲੈਣੀ ਜ਼ਰੂਰੀ ਹੈ, ਜਿਹਦੇ ਵਿੱਚ ਅਸੀਂ ਕੁਝ ਬੇਸਿਕ ਟੈਸਟ ਜਿਵੇਂ ਇਕੋ, ਟੀਐਮਟੀ ਵਗੈਰਾ ਤੀਹ ਤੋਂ ਪੈਂਤੀ ਸਾਲ ਤੋਂ ਬਾਅਦ ਕਰਦੇ ਹਾਂ। ਤੇ ਅੱਜ ਕੱਲ੍ਹ ਇੰਪੋਰਟੈਂਟ ਇਹ ਚੀਜ਼ ਹੈ ਕਿ ਚਾਲੀ ਕੁ ਸਾਲ ਤੋਂ ਬਾਅਦ ਸਾਨੂੰ ਹਰੇਕ ਨੂੰ ਇੱਕ ਸੀਟੀ ਐਂਜੀਓਗ੍ਰਾਫੀ ਜ਼ਰੂਰੀ ਕਰਾ ਲੈਣੀ ਚਾਹੀਦੀ ਹੈ, ਜਿਹਦੇ ਵਿੱਚ ਥੋੜ੍ਹੀ ਬਹੁਤ ਮਾਈਨਰ ਬਲੋਕੇਜ ਦਾ ਵੀ ਪਤਾ ਲੱਗ ਜਾਂਦਾ ਹੈ। ਤੇ ਦਸ ਸਾਲ ਦੇ, ਚਾਲੀ ਤੋਂ ਬਾਅਦ ਫਿਰ ਪੰਜਾਹ ਤੇ ਪੰਜਾਹ ਤੋਂ ਬਾਅਦ ਸੱਠ ਤੇ ਦਸ ਸਾਲ 'ਚ ਇੱਕ ਵਾਰੀ ਹੋਣੀ ਜ਼ਰੂਰੀ ਹੈ, ਤਾਂ ਕਿ ਸਾਨੂੰ ਅੰਦਰ ਖਾਤੇ ਪਲ ਰਹੀ ਜਿਹੜੀ ਬਲੋਕੇਜ ਹੈ, ਉਹਦਾ ਪਤਾ ਚੱਲੇ।
ਠੀਕ ਹੈ।